ਹਾਂਜੀ, Sidak News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਇੱਕ ਅਚੰਭੇ ਵਾਲੀ ਗੱਲ ਆ। ਪਹਿਲਾਂ ਤਾਂ ਆਪਾਂ ਸਰਕਾਰ ਦੀ ਸਲਾਹਨਾ ਕਰਦੇ ਹਾਂ ਵੀ ਬਹੁਤ ਵਧੀਆ ਉਪਰਾਲਾ ਕਰਦੀ ਹੈ ਖੇਡਾਂ ਕਰਾ ਕੇ, ਪਰ ਇਹ ਲੁਧਿਆਣੇ ਦਾ ਬਹੁਤ ਹੀ ਜ਼ਿਆਦਾ ਨਾਮੀ ਤਕੜਾ ਸਟੇਡੀਅਮ ਆ, ਜਿਹ 'ਚ ਹਾਲਾਤ ਅੰਦਰਲੇ ਤੁਹਾਨੂੰ ਮੈਂ ਦਿਖਾ ਰਿਹਾ। ਪੱਖਿਆਂ ਖਰਾਬ ਪਏ ਨੇ, ਤਾਰਾਂ ਲਮਕਦੀਆਂ ਨੇ, ਉਹ ਪੱਖੇ ਬੰਦ ਪਿਆ ਤੁਹਾਨੂੰ ਦਿਖ ਰਿਹਾ ਵਾ। ਜਦ ਪਤਾ ਵੀ ਖੇਡਾਂ ਹੋਣੀਆਂ ਨੇ, ਮੈਂਟੀਨੈਂਸ ਜਦੋਂ ਇਹ ਚਾਰਜ ਲੈਂਦੇ ਨੇ, ਖਰਚੇ ਪੈਂਦੇ ਨੇ, ਤੇ ਮੈਂਟੀਨੈਂਸ ਕਿਉਂ ਨਹੀਂ ਕਰਕੇ ਰੱਖਦੇ ਹੈਗੇ ਜੋ ਵੀ ਉੱਥੇ ਦੇ ਪ੍ਰਬੰਧਕ ਨੇ? ਮੇਨ ਗੱਲ ਪ੍ਰਬੰਧਕਾਂ ਦੀ ਹੈ। ਖੈਰ, ਮੁੱਖ ਮੰਤਰੀ ਪੰਜਾਬ ਤਾਂ ਆ ਕੇ ਸਟੇਡੀਅਮ ਦੇ ਪੱਖੇ ਟੰਗਣੋਂ ਰਿਹਾ। ਸੋ ਮੁੱਖ ਮੰਤਰੀ ਪੰਜਾਬ ਦਾ ਉਪਰਾਲਾ ਇਹ ਆ, ਸਰਕਾਰ ਦਾ, ਵੀ ਉਹਨਾਂ ਨੇ ਖੇਡਾਂ ਕਰਵਾਈਆਂ, ਬੱਚਿਆਂ ਦੇ ਹੌਸਲੇ ਬੁਲੰਦ ਹੋਏ ਨੇ। ਪਰ ਜਿਹੜੇ ਉੱਥੇ ਪ੍ਰਬੰਧਕ ਨੇ, ਉਹਨਾਂ ਦਾ ਹਾਲ ਦੇਖ ਲਓ, ਉਹ ਤਾਰਾਂ ਲਮਕ ਰਹੀਆਂ ਨੇ, ਗਰਮੀ ਦਾ ਮੌਸਮ ਹੈ, ਬੱਚਿਆਂ ਦੀ ਮਜਬੂਰੀ ਆ ਜਾਂ ਉਤਸ਼ਾਹ ਉਹਨਾਂ ਵਿੱਚ ਉੱਥੇ ਬੈਠਣ ਦਾ, ਠੀਕ ਹੈ ਨਾ, ਕੋਈ ਹੋਰ ਚਾਰਾ ਹੈ ਨਹੀਂ ਗਾ। ਆਹ ਦੂਜਾ ਜਿਹੜਾ ਹੈਗਾ ਪੈਪ ਪੱਖੇ ਵਾਲਾ ਲਮਕ ਰਿਹਾ, ਇਹਦੇ ਵਿੱਚ ਤਾਰਾਂ ਲਮਕਦੀਆਂ ਨੇ। ਤੁਸੀਂ ਜ਼ੂਮ ਕਰਕੇ ਦੇਖ ਸਕਦੇ ਹੋ, ਇੱਕ ਪਹਿਲੇ ਪੱਖੇ ਦੀ ਤਾਰਾਂ ਲਮਕਦੀਆਂ ਦਿਖਾਤੀਆਂ, ਤੇ ਜਿਹੜਾ ਹੁਣ ਆਹ ਪੱਖਾ ਦਿਖ ਰਿਹਾ, ਬੰਦੇ ਪਿਆ ਵਾ, ਪੂਰੀ ਲਾਈਨ ਪੱਖੇ ਦੀ ਬੰਦ ਪਈ ਆ। ਸੋ ਕੀ ਕਹਾਂਗੇ ਇਹਨਾਂ ਲੋਕਾਂ ਨੂੰ ਆਪਾਂ ਵੀ ਪ੍ਰਬੰਧਕ ਕੀ ਕਰਦੇ ਨੇ? ਇਹਨਾਂ ਨੂੰ ਤਨਖਾਹਾਂ ਵੀ ਮਿਲਦੀਆਂ ਨੇ, ਸਾਰਾ ਕੁਛ ਆ। ਸਟੇਡੀਅਮ 'ਚ ਬਹੁਤ ਬੱਚੇ ਬੈਠੇ ਨੇ, ਅਗਲੀ ਵੀਡੀਓ 'ਚ ਤੁਹਾਨੂੰ ਦਿਖੂਗਾ ਵੀ ਬੱਚੇ ਕਿੰਨੇ ਨੇ। ਸਾਰੇ ਪਾਸੇ ਬੱਚਿਆਂ ਦਾ ਇਕੱਠ ਹੈਗਾ। ਤੇ ਇਹ ਪਨੀਰੀ ਆ ਸਾਡੀ, ਜਿਹਨੇ ਅੱਗੇ ਜਾ ਕੇ ਮੱਲਾਂ ਮਾਰਨੀਆਂ ਨੇ, ਓਲੰਪਿਕ ਦੇ ਵਿੱਚੋਂ ਮੈਡਲ ਜਿੱਤ ਕੇ ਲੈ ਕੇ ਆਉਣੇ ਨੇ। ਇੱਥੇ ਸਵਾਲੀਆ ਵੱਡਾ ਚਿੰਨ੍ਹ ਇਹ ਆ ਵੀ ਕਿਉਂ ਮੈਂਟੀਨੈਂਸ ਨਹੀਂ ਰੱਖਦੇ ਹੈਗੇ, ਕਾਰਨ ਕੀ ਇਸ ਚੀਜ਼ ਦਾ, ਹੈ ਨਾ? ਆਪਾਂ ਹੋਰ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਨਡੋਰ ਸਟੇਡੀਅਮ ਹੈ ਇਹ ਲੁਧਿਆਣੇ ਦਾ। ਸਾਹਮਣੇ ਹੁਣ ਤੁਹਾਨੂੰ ਬੋਰਡ ਵੀ ਦਿਖੂਗਾ ਇਹਦਾ, ਸਟੇਡੀਅਮ ਦਾ, ਜੋ ਪਿੱਛੇ ਬੈਨਰ ਲੱਗਿਆ ਹੋਇਆ ਹੈ ਨਾ। ਇੱਥੇ ਹੁਣ ਮੈਂ ਜ਼ੂਮ ਕਰੂੰਗਾ ਤੇ ਹੁਣ ਇਹ ਬੈਨਰ ਦਿਖੂਗਾ ਤੁਹਾਨੂੰ ਇੱਥੋਂ। ਤੁਸੀਂ ਆਪ ਨਾਂ ਪੜ੍ਹ ਲਓ ਵੀ ਕਿਹੜਾ ਸਟੇਡੀਅਮ ਹੈ ਇਹ। ਇਹ ਆਹ ਦੇਖੋ, ਤੁਹਾਡਾ ਨਾਮ ਆ ਗਿਆ ਇਹ, Ludhiana Badminton Academy. Ludhiana Badminton Academy ਸਾਹਮਣੇ ਲਿਖਿਆ ਹੋਇਆ। ਇਹ ਪੂਰਾ ਬੋਰਡ ਦਿਖ ਰਿਹਾ ਹੁਣ ਤੁਹਾਨੂੰ।
ਤੇ ਹੁਣ ਇਹਦੇ ਬਾਰੇ ਤੁਸੀਂ ਕੀ ਕਹੋਗੇ? ਖੈਰ, ਗਰਾਊਂਡ ਵਧੀਆ ਬਣਿਆ ਹੋਇਆ। ਆਹ ਕੋਚ ਸਾਹਿਬ ਸੁੱਤੇ ਪਏ ਨੇ ਜਿਹੜੇ ਟੀਮ ਲੈ ਕੇ ਆਏ ਨੇ। ਇਹ ਵੀ ਬਹੁਤ ਵੱਡਾ ਸਵਾਲੀਆ ਚਿੰਨ੍ਹ ਕੋਚ ਸਾਹਿਬ ਤੇ, ਪਤਾ ਨਹੀਂ ਕਿਹੜੇ ਸਕੂਲ ਨਾਲ ਆਏ ਹੋਣੇ ਆ, ਕਿਉਂਕਿ ਬਾਕੀ ਸਾਰੇ ਬੈਠੇ ਨੇ ਤੇ ਇਹਨਾਂ ਦਾ ਸੌਣ ਦਾ ਕੋਈ ਕਾਰਨ ਹੈ ਨਹੀਂ ਸੀਗਾ ਇੱਥੇ। ਇੰਡੋਰ ਸਟੇਡੀਅਮ ਦੇ ਵਿੱਚ ਆਹ ਦੇਖੋ ਕੁੱਤੇ, ਜੇ ਕਿਸੇ ਨੂੰ ਵੱਢੇ ਕਿੰਨੀ ਇੱਥੇ ਤਕਲੀਫ ਵਾਲਾ ਕੰਮ ਹੋ ਜਾਂਦਾ। ਕਾਰਨ ਕੀ ਹੋ ਗਿਆ ਇੱਥੇ ਕੁੱਤਿਆਂ ਦੇ ਅੰਦਰ ਆਉਣ ਦਾ? ਸੋ ਬੱਚੇ ਬਹੁਤ ਵਧੀਆ ਖੇਡੇ ਨੇ, ਬਹੁਤ ਟੀਮਾਂ ਸੀਗੀਆਂ, ਬਹੁਤ ਦੂਰੋਂ ਦੂਰੋਂ ਬੱਚੇ ਆਏ ਨੇ ਇੱਥੇ ਖੇਡਣ। ਸ਼ਲਾਘਾਯੋਗ ਕਦਮ ਆ ਸਰਕਾਰ ਦਾ ਇਹ ਬਹੁਤ, ਪਰ ਬੇਨਤੀ ਇਹ ਆ ਵੀ ਜਿੱਥੇ ਬੱਚਿਆਂ ਨੇ ਖੇਡਣਾ ਵਾ ਹੋਰ ਆ, ਉੱਥੇ ਘੱਟੋ ਘੱਟ ਇਹਨਾਂ ਚੀਜ਼ਾਂ ਦੀ ਮੈਂਟੀਨੈਂਸ ਤਾਂ ਕਰਵਾਈ ਜਾਵੇ। ਇਹਨਾਂ ਪ੍ਰਬੰਧਕਾਂ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਸੋ ਧੰਨਵਾਦ ਤੁਹਾਡਾ।